ਜੇਕਰ ਤੁਸੀਂ ਆਪਣੇ ਪੈਸੇ ਤੇ ਸੋਨਾ ਚਾਂਦੀ ਗਹਿਣੇ ਅਜਿਹੀ ਥਾਂ ਰੱਖ ਕੇ ਘਰੋਂ ਕਿਤੇ ਬਾਹਰ ਜਾਂਦੇ ਹੋ ਤਾਂ ਹੁਣ ਸਾਵਧਾਨ ਹੋ ਜਾਓ, ਕਿਉਂਕਿ ਤੁਹਾਡੇ ਗਹਿਣੇ ਕਦੋਂ ਤੇ ਕਿਵੇਂ ਗਾਇਬ ਹੋ ਜਾਣ ਇਸ ਦੀ ਖਬਰ ਕਿਸੇ ਨੂੰ ਕੰਨੋਂ ਕੰਨ ਤੱਕ ਨਹੀਂ ਲੱਗਣੀ। ਜੀ ਹਾਂ, ਅਜਿਹਾ ਹੀ ਇੱਕ ਮਾਮਲਾ ਜ਼ਿਲ੍ਹਾ ਸੰਗਰੂਰ ਦੇ ਹਲਕਾ ਦਿੜਬਾ ਤੋਂ ਸਾਹਮਣੇ ਆਇਆ, ਜਿੱਥੇ ਇਸ ਘਰ ਦੇ ਵਿੱਚ ਪਈ ਅਲਮਾਰੀ ਦੇ ਵਿੱਚ ਘਰ ਦੇ ਮਾਲਕਾਂ ਨੇ ਸੋਨਾ ਚਾਂਦੀ ਤੇ ਗਹਿਣੇ ਤੇ ਕੁਝ ਪੈਸੇ ਰੱਖੇ ਹੋਏ ਸਨ ਤੇ ਉਹ ਕਿਤੇ ਬਾਹਰ ਗਏ ਸੀ ਤੇ ਉਹਨਾਂ ਦੇ ਪਿੱਛੋਂ ਅਲਮਾਰੀ ਚੋਂ ਸਾਰਾ ਸੋਨਾ ਚਾਂਦੀ ਗਹਿਣੇ ਪੈਸੇ ਗਾਇਬ ਹੋ ਗਏ। ਜਦੋਂ ਉਹਨਾਂ ਨੇ ਆ ਕੇ ਘਰ ਦਾ ਹਾਲ ਦੇਖਿਆ, ਘਰ ਦੇ ਸੀਨ ਦੇਖੇ ਤਾਂ ਉਹਨਾਂ ਦੇ ਹੋਸ਼ ਫਾਕਤਾ ਹੋ ਗਏ। ਘਰ ਦੇ ਸਮਾਨ ਦੀ ਫਰੋਲਾ ਫਰਾਲੀ ਕੀਤੀ ਹੋਈ ਸੀ ਤੇ ਇਸ ਦੇ ਨਾਲ ਹੀ ਭੰਨ ਤੋੜ ਵੀ। ਤਾਂ ਪਤਾ ਲੱਗਿਆ ਕਿ ਬੀਤੀ ਰਾਤ ਘਰ ਦੇ ਵਿੱਚ ਵੜ ਕੇ ਚੋਰਾਂ ਨੇ ਲੱਖਾਂ ਰੁਪਏ ਦਾ ਸੋਨਾ ਚਾਂਦੀ ਅਤੇ ਪੈਸਿਆਂ ਤੇ ਹੱਥ ਸਾਫ਼ ਕਰ ਦਿੱਤਾ।
ਹਾਂਜੀ, ਕੀ ਨਾਮ ਹੈ ਜੀ?
ਸਿਮਰਨਜੀਤ ਕੌਰ।
ਇਹ ਤੁਹਾਡੇ ਘਰੇ ਹੋਈ ਹੈ ਚੋਰੀ ਜੀ?
ਹਾਂਜੀ।
ਤਾਂ ਸਾਰੀ ਗੱਲ ਦੱਸੋ ਜੀ, ਕਿਸ ਤਰ੍ਹਾਂ ਘਟਨਾ ਵਾਪਰੀ ਹੈ, ਕਿਵੇਂ ਹੋਇਆ, ਕਿੰਨਾ ਨੁਕਸਾਨ?
ਸਰ, ਮੈਂ ਦਿੱਲੀ ਗਈ ਹੋਈ ਸੀ। ਜਿਵੇਂ ਮੈਨੂੰ 5:30 ਵਜੇ ਮੇਰੀ ਦਰਾਣੀ ਨੇ ਫੋਨ ਕੀਤਾ ਵੀ ਇੱਦਾਂ ਕਰਕੇ ਵੀ ਆ ਜਾ, ਚੋਰੀ ਹੋ ਗਈ ਹੈ, ਵੀ ਤੂੰ ਆ ਜਾ ਫਟਾਫਟ। ਤਾਂ ਮੈਂ ਸਰ ਉੱਥੋਂ ਜਦੀ ਚੱਲ ਪਈ ਹੈਗੀ ਹਾਂ। 2 ਵਜੇ ਜਦੋਂ ਮੈਂ ਇੱਥੇ ਆ ਕੇ ਦੇਖਿਆ ਤਾਂ ਅਲਮਾਰੀਆਂ ਵਗੈਰਾ ਸਾਰੀਆਂ ਤੋੜੀਆਂ ਪਈਆਂ ਸੀਗੀਆਂ। ਜਦੋਂ ਮੈਂ ਆਪਣਾ ਸੋਨਾ ਵਗੈਰਾ ਦੇਖਿਆ, ਉਹ ਵੀ ਨਹੀਂ ਹੈਗਾ ਸੀਗਾ, ਔਰ ਚਾਂਦੀ ਵਗੈਰਾ ਵੀ ਸੀਗੀ, ਉਹ ਵੀ ਨਹੀਂ ਹੈਗੀ।
ਕੀ ਕੁਛ ਸੀਗਾ ਗੋਲਡ ਦੇ ਆਸੇ ਪਾਸੇ?
ਗੋਲਡ ਦੇ ਵਿੱਚ ਸਰ ਹਾਰ ਸੀਗੇ, ਚੈਨਾਂ ਸੀਗੀਆਂ, ਅੰਗੂਠੀਆਂ ਸੀਗੀਆਂ, ਕਮ ਸੇ ਕਮ 9 ਤੋਲੇ, 9 ਤੋਂ 12 ਤੋਲੇ ਦਾ ਸਮਾਨ ਸੀ। ਚਾਂਦੀ ਦਾ ਹੈਗਾ ਸੀ 30 ਕੁ ਤੋਲੇ ਚਾਂਦੀ ਸੀਗੀ। ਸਰ, ਉਹਨਾਂ 'ਚੋਂ ਕੁਛ ਵੀ ਨਹੀਂ, ਪਰਸ ਖਾਲੀ ਕਰ ਕਰਕੇ ਸਿੱਟੇ ਪਏ ਨੇ ਜੀ ਸਾਰੇ।
ਸਾਰਾ ਸਮਾਨ ਲੈ ਗਏ ਜੀ?
ਹਾਂਜੀ, ਸਾਰਾ ਸਮਾਨ ਲੈ ਗਏ।
ਕੋਈ ਕਾਰਵਾਈ ਪੁਲਿਸ ਵੱਲੋਂ ਹੋ ਰਹੀ ਹੈ ਜੀ?
ਸਰ, ਕਾਰਵਾਈ ਨਹੀਂ ਹੋ ਰਹੀ ਹੈਗੀ। ਮੈਂ ਅੱਜ ਵੀ ਫੋਨ ਕਰਿਆ ਸੀਗਾ ਤਾਂ ਉਹ ਬਸ ਐਂ ਕਹਿ ਰਹੇ ਨੇ ਅਸੀਂ ਲੱਗ ਰਹੇ ਹਾਂ ਜੀ, ਕਰਾਂਗੇ ਜੀ। ਮੈਨੂੰ ਇੱਕ ਸ਼ੱਕ ਦੇ ਆਧਾਰ 'ਤੇ ਮੈਂ ਕਿਹਾ ਸੀ ਵੀ ਉਹਨੂੰ ਫੜਿਆ ਜਾਵੇ, ਉਹ ਵੀ ਸਰ ਚੱਕਿਆ ਨਹੀਂ ਹੈਗਾ ਉਹਨਾਂ ਨੂੰ ਵੀ। ਤਾਂ ਮੰਗ ਸਰ ਇਹੀ ਕਰਦੀ ਹਾਂ, ਮੈਨੂੰ ਇਨਸਾਫ ਮਿਲਣਾ ਚਾਹੀਦਾ ਬਿਲਕੁਲ।
ਕੀ ਮੰਗ ਕੀ ਕਰਦੇ ਹੋ?
ਮੇਰਾ ਤਾਂ ਸਾਰਾ ਕੁਛ ਹੀ ਚਲਾ ਗਿਆ ਹੈਗਾ।
ਜਿਸ ਤਰ੍ਹਾਂ ਦਾ ਮਾਹੌਲ ਹੈ, ਕਿਸ ਤਰ੍ਹਾਂ ਨਜ਼ਰ ਆ ਰਿਹਾ ਮਾਹੌਲ ਤੁਸੀਂ ਹਰ ਨਾਈਟ?
ਸਰ, ਮਾਹੌਲ ਬਹੁਤ ਹੀ ਜ਼ਿਆਦਾ, ਦਿਨ ਦਿਹਾੜੇ ਇਹੋ ਜਿਹਾ ਕੁਝ ਹੋਈ ਜਾਂਦਾ ਹੈਗਾ ਸਰ। ਫਿਰ ਕੌਣ, ਜਿਨ੍ਹਾਂ ਦੇ ਘਰੇ ਬੰਦੇ ਨਾ ਹੋਣ ਘਰੇ, ਫਿਰ ਉਹ ਜਨਾਨੀਆਂ ਤਾਂ ਸੇਫ ਹੈ ਹੀ ਨਹੀਂ ਬਿਲਕੁਲ।
ਕੀ ਨਾਮ ਆ ਬਾਈ ਜੀ, ਕਿੱਥੇ ਘਟਨਾ ਹੋਈ ਹੈ ਇਹ, ਕਿੰਨਾ ਨੁਕਸਾਨ ਹੋ ਗਿਆ, ਸਾਰੀ ਗੱਲ ਦੱਸੋ।
ਇਹ ਜੀ ਮੇਰਾ ਨਾਮ ਜਸਪਾਲ ਸਿੰਘ ਹੈ ਜੀ, son of Jarnail Singh. ਇਹ ਗਾਮੜੀ ਰੋਡ ਦਿੜਬਾ ਐਕਸਚੇਂਜ, ਜਿਹੜਾ BSNL telephone exchange ਹੈ, ਉਹਦੇ ਪਿੱਛੇ ਘਰ ਨੇ ਜੀ ਆਪਣੇ ਖੇਤਾਂ ਦੇ ਵਿੱਚ। ਰਾਤ ਨੂੰ 12 ਵਜੇ ਤੋਂ ਬਾਅਦ ਚੋਰੀ ਹੋਈ ਹੈਗੀ। ਇੱਧਰ ਮੇਨ ਗੇਟ ਦੇ ਵਿੱਚ ਦੀ ਤੋੜ ਕੇ ਕੁੰਡੀਆਂ ਆਏ ਨੇਗੇ, ਲੋਕ ਲੱਗੇ ਹੋਏ ਸੀਗੇ, ਲੋਕ ਤੋੜੇ ਨੇਗੇ। ਉਹ ਦੂਜੇ ਕਮਰੇ ਦੇ ਵਿੱਚੋਂ ਸੋਨਾ ਅਤੇ ਚਾਂਦੀ ਲੈ ਗਏ ਸਾਰਾ ਚੱਕ ਕੇ। ਤਕਰੀਬਨ ਹੋਊਗਾ 10-12 ਤੋਲੇ ਸੋਨਾ, 25-30 ਤੋਲੇ ਹੋਊਗੀ ਚਾਂਦੀ।
ਉੱਥੋਂ ਚਾਂਦੀ ਉਹ ਚੱਕੀ ਹੈ ਜੀ, ਪੇਟੀਆਂ ਤੋੜੀਆਂ ਨੇਗੀਆਂ, ਪੇਟੀਆਂ ਤੋੜ ਕੇ ਆਹ ਅਲਮਾਰੀਆਂ ਤੋੜੀਆਂ ਨੇ ਲੋਹੇ ਦੀਆਂ, ਰਾੜਾਂ ਪਾਈਆਂ ਕੀ ਪਾਈਆਂ ਨੇ ਉਹਨਾਂ ਨੇ, ਇਹ ਤੋੜ ਕੇ ਜੀ ਉਹ ਦੂਜੇ ਕਮਰੇ 'ਚ ਵਗ ਚਲੇ ਗਏ। ਦੂਜੇ ਕਮਰੇ ਦੇ ਵਿੱਚ ਵੀ ਸਾਰਾ ਫਰੋਲਾ ਫਰਾਲੀ ਕੀਤੀ ਹੈ। ਨਗਦ ਅਸੀਂ ਖੇਤ ਦੇ ਵਿੱਚ ਰਹਿੰਦੇ ਹਾਂ, ਅਸੀਂ ਪੈਸੇ ਘਰੇ ਰੱਖਦੇ ਨਹੀਂ ਹੈਗੇ, ਤਾਂ ਕਰਕੇ ਪੈਸਿਆਂ ਦਾ ਸਾਡਾ ਕੋਈ ਨੁਕਸਾਨ ਨਹੀਂ ਹੋਇਆ। ਸੋਨਾ ਸਾਰਾ ਚਲਾ ਗਿਆ, ਚਾਂਦੀ ਸਾਰੀ ਚਲੀ ਗਈ। ਆਹ ਕਮਰੇ ਦੇ ਵਿੱਚ ਅਸੀਂ ਪਏ ਸੀਗੇ ਸਾਰਾ ਪਰਿਵਾਰ, ਕਿਉਂਕਿ ਲਾਈਟ ਚਲੀ ਗਈ ਸੀ ਉੱਦਣ ਅਤੇ ਅਸੀਂ ਵੀ ਸਾਨੂੰ ਐਂ ਸੀ ਇਨਵਰਟਰ ਨਾ ਡਾਊਨ ਹੋ ਜੇ ਇੱਕ, ਇਸੇ ਕਰਕੇ ਅਸੀਂ ਇੱਕ ਕਮਰੇ ਦੇ ਵਿੱਚ ਪੱਖਾ ਲਾ ਕੇ ਪਏ ਸੀਗੇ।
ਰਾਤ ਦੀ ਘਟਨਾ ਸਾਰੀ?
ਰਾਤ ਦੀ ਘਟਨਾ ਸਰ। ਅਤੇ ਫਿਰ ਉਹਦੇ ਵਿੱਚ ਅਸੀਂ ਪਏ ਹਾਂ ਜਦੋਂ ਰਾਤ ਨੂੰ, ਵੈਸੇ ਨੀਂਦ ਤਾਂ ਛੇਤੀ ਆਉਂਦੀ ਨਹੀਂ, 10 11 ਤਾਂ ਅਸੀਂ ਊਈਂ ਪਏ ਹਾਂ ਵੱਜ ਗਏ। ਉਦੋਂ ਬਾਅਦ 'ਚ ਪਤਾ ਨਹੀਂ ਕਿਵੇਂ ਨੀਂਦ ਆਈ ਹੈ ਜਾਂ ਤਾਂ ਸਾਨੂੰ ਕੁਛ ਸੰਘਾਇਆ ਗਿਆ, ਸਾਨੂੰ ਇਹ ਨਹੀਂ ਪਤਾ ਲੱਗ ਰਿਹਾ ਵੀ ਕੀ ਆ ਉਹ, ਕਿਉਂਕਿ ਸਾਡਾ ਪਰਲਾ ਗੇਟ ਖੁੱਲ੍ਹਾ ਸੀਗਾ, ਜਾਲੀ ਵਾਲਾ ਵੀ ਖੁੱਲ੍ਹਾ ਸੀ ਅਤੇ ਦੂਜਾ ਉਹ ਖੁੱਲ੍ਹਾ ਸੀ ਸਾਡਾ ਹਵਾ ਆਉਣ ਨੂੰ, ਅਤੇ ਅਸੀਂ ਫਿਰ ਸਾਨੂੰ ਨਹੀਂ ਪਤਾ ਲੱਗਿਆ। ਸਾਨੂੰ ਤਾਂ 5 ਵਜੇ ਉੱਠ ਕੇ ਜਦੋਂ ਅਸੀਂ ਮੱਝਾਂ ਮੁੱਝਾਂ ਬੰਨ੍ਹਣ ਲੱਗੇ, ਚਾਹ ਕਰਕੇ ਅੰਦਰ ਵੜਨ ਲੱਗੇ, ਫਿਰ ਪਤਾ ਲੱਗਿਆ ਵੀ ਆਪਣੀ ਚੋਰੀ ਹੋ ਗਈ ਸੀ ਜੀ।
ਕਿੰਨਾ ਕੁ ਨੁਕਸਾਨ ਹੈ ਜਿਹੜਾ ਹੈਗਾ, ਕਿੰਨੀ ਕੀਮਤ ਦਾ ਨੁਕਸਾਨ ਹੈ?
8-10 ਲੱਖ ਦਾ ਤਾਂ ਹੈਗਾ ਹੀ ਨੁਕਸਾਨ ਜੀ। ਜੇ ਸਾਨੂੰ ਹਾਂ ਜੀ, ਕੰਪਲੇਂਟ ਕਰਾਈ ਸੀ, ASI ਸਾਹਿਬ ਵੀ ਆਏ ਸੀ, SHO ਸਾਹਿਬ ਵੀ ਆਏ ਸੀ, ਉਹ ਸਾਰਾ ਮੌਕਾ ਦੇਖ ਕੇ ਚਲੇ ਗਏ ਜੀ।
ਕੰਪਲੇਂਟ ਕਰਾਈਏ ਫਿਰ ਪੁਲਿਸ ਨੂੰ?
ਅਤੇ ਪਰ ਵੀ ਮਤਲਬ ਟਰੇਸ ਤਾਂ ਨਹੀਂ ਕੁਛ ਕਰਿਆ ਕਰਕੇ ਲੈ ਗਏ, ਪਰ ਮੌਕਾ ਦੇਖ ਕੇ ਚਲੇ ਗਏ ਜੀ ਸਾਰਾ। ਪਾਤੜਾਂ ਰੋਡ ਦੇ ਕੈਮਰੇ ਚੈੱਕ ਕਰਨੇ, ਸ਼ੱਕੀ ਹਾਲਤ ਦੇ ਵਿੱਚ ਸਾਨੂੰ ਪੰਜ ਬੰਦੇ ਵੀ ਪਤਾ ਲੱਗੇ ਨੇ ਤਿੰਨ ਮੋਟਰਸਾਈਕਲਾਂ 'ਤੇ। ਉਹ ਅੱਜ SO ਸਾਹਿਬ ਨੇ ਕਿਹਾ ਹੈਗਾ ਵੀ ਤੁਹਾਡਾ ਦੇਖਦੇ ਹਾਂ ਅਸੀਂ, ਉਹ ਅੱਜ ਕੈਮਰੇ ਦੁਬਾਰਾ ਟਰੇਸ ਕਰਕੇ ਗਾਂਵੀ ਰੋਡ ਤੱਕ ਉਹ ਬੰਦੇ ਫੜਨ ਦੇ ਵਿੱਚ ਕਹਾਂਗੇ, ਕਹਿੰਦੇ ਨੇ, ਕਹਿੰਦੇ ਵੀ ਅਸੀਂ ਕੋਸ਼ਿਸ਼ ਕਰਾਂਗੇ ਪੂਰੀ।
ਇਹਦਾ ਪ੍ਰਸ਼ਾਸਨ ਨੂੰ ਵੀ
ਕੀ ਲੱਗਦਾ ਤੁਹਾਨੂੰ ਕੋਈ ਮਤਲਬ ਪ੍ਰਸ਼ਾਸਨ ਨੇ ਕੋਈ ਇਹਦੇ ਉੱਪਰ ਕੋਈ ਗੌਰ ਕਰਕੇ, ਜਿਵੇਂ ਤੁਸੀਂ ਦੱਸ ਰਹੇ ਹੋ ਵੀ ਬਰਤਨ ਵੀ ਭਾਂਡੇ ਵਗੈਰਾ ਛੇੜੇ ਨੇ ਉਹਨਾਂ ਨੇ, ਜਾਂ ਕੋਈ
ਨਾ ਹੀ ਪਾਣੀ ਪੀ ਕੇ ਗਏ ਨਾ, ਉਹ ਨਹੀਂ ਪ੍ਰਸ਼ਾਸਨ ਨੇ ਇੰਨਾ ਨਹੀਂ ਮਤਲਬ ਕਰਿਆ ਹੈਗਾ। ਉਹ ਸਾਨੂੰ ਕਹਿ ਰਹੇ, ਕਹਿੰਦੇ ਤੁਸੀਂ ਸੁੱਤੇ ਕਿਵੇਂ ਪਏ ਰਹਿ ਗਏ। ਪ੍ਰਸ਼ਾਸਨ ਨੇ ਵਾਰ ਵਾਰ ਸਾਨੂੰ ਕਹਿ ਰਹੇ ਨੇ ਤੁਸੀਂ ਵੀ ਪਏ ਰਹਿ ਗਏ ਯਾਰ, ਤੁਹਾਡੇ ਕੋਲ ਚੋਰੀ ਹੋ ਗਈ। ਹੁਣ ਅਸੀਂ ਸਾਡਾ ਕਿਹੜਾ ਜੀਅ ਕਰਦਾ ਸੀਗਾ ਵੀ ਇੰਨਾ 8-10 ਲੱਖ ਰੁਪਇਆ ਦਾ ਆਪਾਂ ਲੋਸ ਕਰਾਈਏ।
ਕੋਈ ਪੁਲਿਸ ਕੋਈ ਗਸ਼ਤ ਵਗੈਰਾ ਕੋਈ ਹੋਰ ਕਰਦੀ ਹੈ ਸ਼ਹਿਰ ਦੇ ਵਿੱਚ ਕਿਸੇ ਤਰ੍ਹਾਂ ਦਾ?
ਨਹੀਂ, ਮੈਨੂੰ ਤਾਂ ਨਹੀਂ ਲੱਗਦਾ ਜੀ ਵੀ ਗਸ਼ਤ ਕਰਦੀ ਹੈ, ਕਿਉਂਕਿ 12:13 ਤੇ ਉਹ ਕੈਮਰੇ ਉੱਥੋਂ ਜਿਹੜਾ ਪੁਲ ਹੈ ਉੱਥੇ ਕੈਮਰੇ ਵੀ ਲੱਗੇ ਆ, ਇੱਥੋਂ ਉਹ ਉਰੀ ਘੁੰਮਦੇ ਰਹੇ ਨੇ ਉਹ ਕਿੰਨਾ ਟਾਈਮ, ਇੱਧਰ ਸਾਡੇ ਦੇਖ ਕੇ ਵੀ ਗਏ ਨੇ। ਹੁਣ ਸਾਨੂੰ ਨਹੀਂ ਪਤਾ ਵੀ ਉਹੀ ਸੀ ਕਿ ਚੋਰ ਕੋਈ ਹੋਰ ਨੇ, ਪਰ ਉਹ ਵੀ ਦੇਖੋ ਉਹ ਵੀ ਸ਼ੱਕੀ ਨੇ ਜੋ ਐਂ ਰਾਤ ਨੂੰ ਘੁੰਮ ਰਹੇ ਨੇਗੇ, ਕਦੇ ਕਿਤੇ ਖੜ੍ਹ ਗਏ, ਕਦੇ ਕਿਤੇ ਖੜ੍ਹ ਗਏ।
ਸ਼ਰੇਆਮ ਜਿਵੇਂ ਇਸ ਤਰ੍ਹਾਂ ਚੋਰੀਆਂ ਹੋ ਰਹੀਆਂ ਨੇ, ਮਾਹੌਲ ਨੂੰ ਕਿਵੇਂ ਦੇਖਦੇ ਹੋ?
ਬਹੁਤ ਗੰਦਾ ਜੀ, ਬਹੁਤ। ਸਾਨੂੰ ਸਮਝ ਨਹੀਂ ਆ ਰਹੀ ਵੀ ਆਉਣ ਵਾਲਾ ਟਾਈਮ ਬੱਚਿਆਂ ਦਾ ਕਿਵੇਂ ਸਟੱਡੀ ਕਿਵੇਂ ਕਰਾਵਾਂਗੇ ਜੇ ਆਹ ਚੋਰੀਆਂ ਹੋ ਗਈਆਂ ਸੀ। ਇਹਨੂੰ ਭਰਨ ਵਾਸਤੇ ਬਹੁਤ ਟਾਈਮ ਲੱਗ ਜੂਗਾ, 2 ਸਾਲ ਸਾਨੂੰ ਇਹੀ 8-10 ਲੱਖ ਰੁਪਏ ਇਕੱਠਾ ਕਰਨ 'ਤੇ ਲੱਗ ਜੂਗਾ। ਫਸਲ ਦੇ ਵਿੱਚੋਂ ਇੰਨਾ ਕਿੰਨਾ ਕੁ ਬਚਦਾ ਜੀ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਕਰਦੇ ਪ੍ਰਸ਼ਾਸਨ ਨੂੰ ਵੀ ਬੰਦੇ ਜਲਦ ਤੋਂ ਜਲਦ ਬਰਾਮਦੀ ਕਰਕੇ ਬੰਦੇ ਲੱਭ ਕੇ ਸਾਨੂੰ ਸਾਡਾ ਸੋਨਾ ਵਾਪਸ ਕੀਤਾ ਜਾਵੇ।
ਉਧਰ ਪੁਲਿਸ ਵੱਲੋਂ ਵੀ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਸਰ, ਇੱਕ ਦਿੜਬਾ ਦੇ ਵਿੱਚ ਚੋਰੀ ਦੀ ਘਟਨਾ ਹੋਈ ਹੈ ਜਿਹਦੇ ਵਿੱਚ ਗਹਿਣੇ ਵਗੈਰਾ ਚੋਰੀ ਹੋਏ ਨੇ ਕਾਫੀ ਵੱਡੀ ਤਾਦਾਦ ਦੇ ਵਿੱਚ। ਕੀ ਮੈਟਰ ਹੈ ਜੀ, ਕੀ ਕਾਰਵਾਈ ਹੋਈ ਹੈ ਪੁਲਿਸ ਵੱਲੋਂ?
ਮਿਤੀ 5 ਤੇ 6 ਦੀ ਰਾਤ ਨੂੰ ਇੱਥੇ ਚੋਰੀ ਹੋਈ ਹੈ, ਜਿੱਥੇ ਸਿਮਰਨਜੀਤ ਕੌਰ ਲੇਡੀ ਜੋ ਆਪਣੇ ਪੇਕੇ ਦਿੱਲੀ ਗਈ ਹੋਈ ਸੀ, ਜਿਸ ਨੂੰ ਉਹਦੀ ਦਰਾਣੀ ਨੇ ਦੱਸਿਆ 6 ਤਰੀਕ ਨੂੰ ਕਿ ਵੀ ਉਹਦੇ ਕਮਰੇ ਦੇ ਜਿੰਦੇ ਟੁੱਟੇ ਹੋਏ ਨੇ। ਜਦੋਂ ਉਹਨੇ ਆਣ ਕੇ ਦੇਖਿਆ ਤਾਂ ਉਹਦੇ 10 ਤੋਲੇ ਸੋਨਾ ਤੇ ਚਾਂਦੀ ਉਹ ਚੋਰੀ ਹੋਏ ਹੋਏ ਸੀ, ਜਿਸ ਤੇ ਸਿਮਰਜੀਤ ਕੌਰ ਦਾ ਬਿਆਨ ਲਿਖ ਕੇ FIR ਦਰਜ ਕਰ ਦਿੱਤੀ ਗਈ ਹੈ ਤੇ ਅਗਲੇ ਸੁਰਾਗ ਅਸੀਂ CCTV ਵਗੈਰਾ ਕੈਮਰੇ ਚੈੱਕ ਕਰ ਰਹੇ ਹਾਂ ਤੇ ਜਲਦੀ ਚੋਰਾਂ ਨੂੰ ਟ੍ਰੇਸ ਕਰ ਲਿਆ ਜਾਏਗਾ।
ਤੇ ਅਨਨੋਨ ਬੰਦੇ ਦੇ ਖਿਲਾਫ ਕੀਤੀ ਗਈ ਹੈ?
ਹਾਂਜੀ, ਅਨਨੋਨ ਬੰਦੇ ਦੇ ਖਿਲਾਫ ਹੋਈ ਹੈ।
ਇਹ ਕੋਈ CCTV checking ਕੀਤੀ ਗਈ ਹੈ, ਕੁਝ ਮਿਲੇ ਸਰ?
CCTV ਕੈਮਰੇ ਚੈੱਕ ਕਰ ਰਹੇ, ਸਾਨੂੰ ਕੁਝ ਕਲੂ ਮਿਲੇ ਨੇ, ਅਸੀਂ ਉਹ ਬਾਅਦ ਚ ਦੱਸਾਂਗੇ ਤੁਹਾਨੂੰ ਜਦੋਂ ਟ੍ਰੇਸ ਹੋ ਗਿਆ ਤੇ ਤਫਤੀਸ਼ ਜਾਰੀ ਹੈ ਸਾਡੀ।
ਮਤਲਬ ਜੀ ਵੱਲੋਂ ਕਿਹਾ ਜਾ ਰਿਹਾ ਵੀ ਕੋਈ ਸ਼ੱਕ ਵੀ ਹੈਗੀ ਹੈ, ਉਹਨਾਂ ਦਾ ਵੀ ਨਾਮ ਦਿੱਤਾ ਗਿਆ ਤੁਹਾਨੂੰ?
ਹਾਂ, ਉਹਦੀ ਵੀ ਅਸੀਂ ਲੇਡੀਜ਼ ਦਾ ਉਹਨਾਂ ਦੇ ਨੌਕਰਾਣੀ ਸੀ ਜਿਹਨੂੰ ਉਹਦੇ ਦਿੱਲੀ ਜਾਣ ਬਾਰੇ ਪਤਾ ਸੀ ਤੇ ਉਹ ਵੀ ਅਸੀਂ ਚੈੱਕ ਕਰ ਰਹੇ ਹਾਂ।
ਕੋਈ ਮਿਲੇ ਨਹੀਂ ਜੀ ਉਹਨਾਂ ਦੇ ਬੰਦੇ ਟ੍ਰੇਸ ਕੀਤੇ ਨੇ?
ਨਹੀਂ, ਅਸੀਂ ਹਜੇ ਉਹਦਾ ਫਿਰ ਟੈਕਨੀਕਲੀ ਤੌਰ ਤੇ ਚੈੱਕ ਕਰ ਰਹੇ ਹਾਂ।
ਅੱਛਾ ਜੀ, ਜਿਸ ਤਰ੍ਹਾਂ ਸਰ ਚੋਰੀ ਹੋਈ ਹੈਗੀ ਹੈ ਜੀ, ਮੌਕੇ ਤੇ ਕੋਈ ਫੋਰੈਂਸਿਕ ਵਿਭਾਗ ਦੀ ਟੀਮ ਜਾਂ ਕੋਈ ਹੋਰ ਨਹੀਂ ਬੁਲਾਈ ਗਈ, ਜਿਸ ਤਰ੍ਹਾਂ ਉਹਨਾਂ ਦੇ ਬਰਤਨਾਂ ਦੇ ਨਿਸ਼ਾਨ ਵਗੈਰਾ?
ਉਹ ਵੀ ਲੈ ਨੇ ਜੀ।
ਅੱਛਾ ਜੀ।
ਹਾਂਜੀ।
ਸਰ, ਬੜੀਆਂ ਚੋਰੀਆਂ ਹੋ ਰਹੀਆਂ ਨੇ ਸ਼ਹਿਰ ਦੇ ਵਿੱਚ, ਕੋਈ ਕਦੇ ਕੋਈ ਗਸ਼ਤ ਵਗੈਰਾ ਵੀ ਨਹੀਂ ਹੋ ਰਹੀ ਸ਼ਹਿਰ ਦੇ ਵਿੱਚ ਕੋਈ?
ਨਹੀਂ, ਗਸ਼ਤ ਹੈ ਜੀ, ਰਾਤ ਨੂੰ ਗਸ਼ਤ ਵਧਾਈ ਗਈ ਹੈ। ਅਸੀਂ ਇੱਕ PCR ਹੈ, ਉਹਨੂੰ ਵੀ ਸੁਚਾਰੂ ਰੂਪ ਨਾਲ ਚਾਲੂ ਕੀਤਾ ਗਿਆ ਤੇ ਇਹਦੇ ਤੇ ਨੱਥ ਪਾਈ ਜਾਵੇਗੀ।
ਕੋਈ ਪੁਲਿਸ ਦੀ ਮੁਲਾਜ਼ਮਾਂ ਦੀ ਕਮੀ ਵੀ ਹੈਗੀ ਹੈ ਜੀ?
ਠੀਕ ਹੈ ਜੀ, ਮਤਲਬ ਕਿ ਨਾ ਜ਼ਿਆਦਾ ਕਮੀ ਹੈ ਤੇ ਠੀਕ ਹੈ।
ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਆਸ-ਪਾਸ ਦੇ CCTV ਕੈਮਰੇ ਖੰਗਾਲ ਕੇ ਚੋਰਾਂ ਦੀ ਭਾਲ ਕੀਤੀ ਜਾ ਰਹੀ ਹੈ। ਅਜਿਹੇ 'ਚ ਹਰ ਇੱਕ ਵਿਅਕਤੀ ਨੂੰ ਸੁਚੇਤ ਰਹਿਣ ਦੀ ਲੋੜ ਹੈ ਤੇ ਜਦੋਂ ਵੀ ਘਰੋਂ ਬਾਹਰ ਜਾਵੋ ਤਾਂ ਆਪਣੇ ਘਰ ਦੀ ਸੁਰੱਖਿਆ ਯਕੀਨੀ ਬਣਾ ਕੇ ਜਾਇਓ, ਕਿਤੇ ਇਹ ਨਾ ਹੋਵੇ ਕਿ ਤੁਹਾਡੇ ਪਿੱਛੋਂ ਤੁਹਾਡਾ ਘਰ ਚੋਰ ਖਾਲੀ ਕਰ ਦੇਣ। Haqeeqat TV ਪੰਜਾਬੀ ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।